ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਇੱਕ ਵਧੀਆ ਪਰਿਵਾਰ ਦੇ ਵਿੱਚ ਜਨਮੀ ਹੋਈ ਕੁੜੀ ਦੀ ਕਹਾਣੀ ਆ, ਜਿਹਨੇ ਆਪਣੀ ਸਹੇਲੀ ਦੇ ਪਿੱਛੇ ਲੱਗ ਕੇ ਇੱਕ ਇੰਨੀ ਵੱਡੀ ਗਲਤੀ ਕੀਤੀ ਕਿ ਉਹਦੇ ਲਈ ਸਾਰੀ ਉਮਰ ਦੀ ਸਜ਼ਾ ਬਣ ਗਈ। ਬਲਵੀਰ ਜਿਹੜਾ ਆਪਣੇ ਪਰਿਵਾਰ ਦੇ ਵਿੱਚ ਵਧੀਆ ਗੁਜ਼ਾਰਾ ਕਰ ਰਿਹਾ, ਨੌਕਰੀ ਕਰਦਾ ਬਲਵੀਰ ਤੇ ਉਹਦੀ ਪਤਨੀ ਵੀ ਆਂਗਣਵਾੜੀ ਵਰਕਰ ਆ। ਦੋਨੋਂ ਜੀ ਵਧੀਆ ਰਲ ਮਿਲ ਕੇ ਰਹਿੰਦੇ ਨੇ। ਦੋਨਾਂ ਦੇ ਦੋ ਬੱਚੇ ਆ, ਬੇਟਾ ਜਿਹੜਾ ਛੋਟਾ ਤੇ ਬੇਟੀ ਵੱਡੀ ਆ। ਸ਼ਾਮ ਦਾ ਸਮਾਂ ਤੇ ਬਲਵੀਰ ਸਿੰਘ ਚਿੰਤਾ 'ਚ ਬੈਠਾ ਕਿਉਂਕਿ ਉਹ ਆਪਣੀ ਧੀ ਦਾ ਇੰਤਜ਼ਾਰ ਕਰ ਰਿਹਾ ਜਿਹੜੀ ਕਿ ਹਜੇ ਸਕੂਲ ਤੋਂ ਨਹੀਂ ਆਈ ਸੀ। ਉਹਦੇ ਦਿਮਾਗ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਖਿਆਲ ਆ ਰਹੇ ਸੀ ਤਾਂ ਇੰਨੇ ਨੂੰ ਉਹਦੇ ਫੋਨ ਦੀ ਘੰਟੀ ਵੱਜਦੀ ਆ ਤੇ ਉਹਦੇ ਜਿਹੜੇ ਦਿਮਾਗ ਦੇ ਵਿੱਚ ਚੱਲ ਰਹੇ ਸੀ ਬੁਰੇ ਖਿਆਲ, ਉਹਨਾਂ ਦਾ ਅੰਤ ਹੋ ਜਾਂਦਾ, ਕਿਉਂਕਿ ਜਦੋਂ ਉਹ ਫੋਨ ਤੇ ਹੈਲੋ ਕਹਿੰਦਾ ਤਾਂ ਅੱਗੋਂ ਉਹਦੀ ਧੀ ਜਿਹੜੀ ਪ੍ਰੀਤ, ਉਹਦੀ ਆਵਾਜ਼ ਹੁੰਦੀ ਆ। ਪ੍ਰੀਤ ਕਹਿੰਦੀ, ਹੈਲੋ ਪਾਪਾ, ਸੌਰੀ, ਮੈਂ ਸਕੂਲ ਆਉਣ ਤੋਂ ਲੇਟ ਹੋ ਗਈ। ਮੈਂ ਨਾ ਸਕੂਲੋਂ ਸਿੱਧੀ ਆਪਣੀ ਸਹੇਲੀ ਦੇ ਘਰ ਆ ਗਈ ਸੀ ਵੀ ਸਕੂਲ ਦਾ ਕੰਮ ਜ਼ਿਆਦਾ ਸੀਗਾ, ਇਸ ਕਰਕੇ ਮੇਰੇ ਤੋਂ ਇਕੱਲੀ ਤੋਂ ਹੋਣਾ ਨਹੀਂ ਸੀ ਵੀ ਅਸੀਂ ਦੋਨੋਂ ਰਲ ਮਿਲ ਕੇ ਕਰ ਰਹੀਆਂ। ਬਸ ਮੈਂ ਅੱਧੇ ਕੁ ਘੰਟੇ ਤੱਕ ਆਉਣੀ ਆ। ਮੈਂ ਪਹਿਲਾਂ ਵੀ ਤੁਹਾਡਾ ਫੋਨ ਟਰਾਈ ਕਰ ਰਹੀ ਸੀ ਪਰ ਤੁਹਾਡਾ ਫੋਨ ਨਹੀਂ ਲੱਗਿਆ ਸੀ। ਬਲਵੀਰ ਆ ਜਿਹੜਾ ਉਹ ਸ਼ੁਕਰ ਕਰਦਾ ਕਿ ਚਲੋ ਹਨਾ ਉਹ, ਕਿਉਂਕਿ ਇੱਕ ਮੁਟਿਆਰ ਧੀ ਦਾ ਜਿਹੜਾ ਬਾਪ ਆ, ਉਹਦੀ ਧੀ ਸਕੂਲ ਗਈ, 2-3 ਘੰਟੇ ਹੋ ਗਏ, ਲੇਟ ਹੋ ਗਈ, ਨਹੀਂ ਆਈ, ਤਾਂ ਆਪਣੇ ਦਿਮਾਗ ਦੇ ਵਿੱਚ ਬਹੁਤ ਤਰ੍ਹਾਂ ਦੇ ਬੁਰੇ ਖਿਆਲ ਆ ਜਿਹੜੇ ਆ ਜਾਂਦੇ ਆ। ਤੇ ਬਲਵੀਰ ਨੂੰ ਚਲੋ ਖੁਸ਼ੀ ਜਿਹੀ ਹੋਈ ਵੀ ਚਲੋ ਮੇਰੀ ਧੀ ਦਾ ਫੋਨ ਆ ਗਿਆ। ਇੱਕ ਘੰਟੇ ਬਾਅਦ ਉਹਦੀ ਧੀ ਆ ਜਿਹੜੀ ਪ੍ਰੀਤ, ਉਹ ਘਰ ਆ ਜਾਂਦੀ ਆ ਤਾਂ ਬਲਵੀਰ ਆਪਣੀ ਧੀ ਨੂੰ ਵੇਖ ਕੇ ਖੁਸ਼ ਹੁੰਦਾ ਤੇ ਉਹ ਆਪਣੀ ਧੀ ਨੂੰ ਜ਼ਿਆਦਾ ਨਹੀਂ ਡਾਂਟਦਾ, ਬਸ ਇੰਨਾ ਹੀ ਕਹਿੰਦਾ ਕਿ ਪੁੱਤ ਜੇ ਸਹੇਲੀ ਦੇ ਘਰ ਜਾਣਾ ਸੀ ਤਾਂ ਸਵੇਰੇ ਦੱਸ ਕੇ ਜਾਣਾ ਸੀ ਵੀ ਮੈਨੂੰ ਫਿਕਰ ਹੋ ਗਿਆ ਸੀ। ਉਹ ਕਹਿੰਦੀ, ਸੌਰੀ ਪਾਪਾ ਵੀ ਮੇਰਾ ਜਾਣ ਦਾ ਕੋਈ ਪਲਾਨ ਨਹੀਂ ਸੀ, ਪਰ ਕਹਿੰਦੀ ਸਕੂਲ ਦੇ ਵਿੱਚ ਕੰਮ ਹੀ ਇੰਨਾ ਸੀ ਵੀ ਮੈਨੂੰ ਉਹਦੇ ਨਾਲ ਜਾਣਾ ਪਿਆ। ਤਾਂ ਉਹਦੇ ਪਾਪਾ ਚਲੋ ਉਹਦੇ ਨਾਲ ਕੋਈ ਨਾਰਾਜ਼ ਨਹੀਂ ਹੁੰਦੇ, ਗੁੱਸੇ ਨਹੀਂ ਹੁੰਦੇ ਤੇ ਪ੍ਰੀਤ ਨੂੰ ਵੀ ਇਸ ਗੱਲ ਦੀ ਖੁਸ਼ੀ ਹੁੰਦੀ ਆ ਕਿਉਂਕਿ ਨਹੀਂ ਉਹਨੂੰ ਡਰ ਸੀ ਕਿ ਮੇਰੇ ਪਾਪਾ ਮੈਨੂੰ ਲੜਨਗੇ। ਫਿਰ ਨਾ ਇੱਕ ਦਿਨ ਬਲਵੀਰ ਨੂੰ ਐਂ ਲੱਗਿਆ ਵੀ ਮੇਰੀ ਧੀ ਆ ਪੜ੍ਹਾਈ ਪਿੱਛੇ ਔਖੀ ਹੁੰਦੀ ਆ ਤੇ ਉਹਦਾ ਜਨਮ ਦਿਨ ਜਿਹੜਾ ਆਉਣ ਵਾਲਾ ਹੁੰਦਾ। ਬਲਵੀਰ ਆਪਦੀ ਧੀ ਪ੍ਰੀਤ ਨੂੰ ਕਹਿੰਦਾ, ਪ੍ਰੀਤ ਤੇਰੇ ਜਨਮ ਦਿਨ ਤੇ ਤੇਰੇ ਲਈ ਬਹੁਤ ਵੱਡਾ ਸਰਪ੍ਰਾਈਜ਼ ਆ। ਪ੍ਰੀਤ ਨੂੰ ਵੀ ਖੁਸ਼ੀ ਹੁੰਦੀ ਆ, ਉਹ ਬੇਸਬਰੀ ਨਾਲ ਆਪਣੇ ਜਨਮ ਦਿਨ ਦਾ ਜਿਹੜਾ ਇੰਤਜ਼ਾਰ ਕਰਦੀ ਆ। ਜਨਮ ਦਿਨ ਵਾਲੇ ਦਿਨ ਸਵੇਰੇ ਉੱਠ ਕੇ ਸਾਰਾ ਪਰਿਵਾਰ ਉਹਨੂੰ ਹੈਪੀ ਬਰਥਡੇ ਵਿਸ਼ ਕਰਦਾ ਤੇ ਉਹ ਬੜੀ ਖੁਸ਼ ਹੁੰਦੀ ਆ। ਤੇ ਉਹਦਾ ਪਾਪਾ ਕਹਿੰਦੇ ਆ ਕਿ ਸ਼ਾਮ ਨੂੰ ਤੇਰਾ ਸਰਪ੍ਰਾਈਜ਼ ਤੈਨੂੰ ਮਿਲ ਜੂਗਾ। ਉਹ ਬਹੁਤ ਬੇਸਬਰੀ ਨਾਲ ਸਾਰਾ ਦਿਨ ਕੱਢਦੀ ਆ ਤੇ ਸ਼ਾਮ ਆ ਜਦੋਂ ਹੁੰਦੀ ਆ ਤੇ ਬਲਵੀਰ ਸਿੰਘ ਆਫਿਸ ਤੋਂ ਘਰ ਆਉਂਦੇ ਆ ਤੇ ਜਾ ਕੇ ਸਿੱਧਾ ਆਪਣੀ ਬੇਟੀ ਪ੍ਰੀਤ ਦੇ ਰੂਮ 'ਚ ਜਾ ਕੇ ਉਹਨੂੰ ਕਹਿੰਦੇ ਆ ਵੀ ਬੇਟਾ ਇਹ ਲੈ ਤੇਰਾ ਬਰਥਡੇ ਗਿਫਟ, ਤੇ ਉਹਦੇ ਹੱਥ ਤੇ ਇੱਕ ਵਧੀਆ ਸਮਾਰਟਫੋਨ ਰੱਖ ਦਿੰਦੇ ਆ। ਤੇ ਜਿਹੜੀ ਬਲਵੀਰ ਦੇ ਘਰ ਵਾਲੀ ਹੁੰਦੀ ਆ, ਉਹ ਕਹਿੰਦੀ ਵੀ ਤੁਸੀਂ ਕਿਹਨੂੰ ਪੁੱਛ ਕੇ ਫੋਨ ਲਿਆਂਦਾ, ਵੀ ਫੋਨ ਦੀ ਅਜੇ ਇਹਨੂੰ ਇੰਨੀ ਲੋੜ ਨਹੀਂ ਸੀ, ਵੀ ਹਜੇ ਤਾਂ ਇਹ 10ਵੀਂ ਜਮਾਤ ਦੇ ਵਿੱਚ ਪੜ੍ਹਦੀ ਆ, ਵੀ ਇਹਨੂੰ ਪਲੱਸ 2 ਕਰ ਲੈਣ ਦਿਓ, ਵੀ ਆਪਾਂ ਫੇਰ ਫੋਨ ਲੈ ਦਿੰਦੇ। ਬਲਵੀਰ ਕਹਿੰਦਾ ਵੀ ਮੈਂ ਆਪਣੀ ਧੀ ਦੀਆਂ ਲੋੜਾਂ ਨੂੰ ਵੇਖ ਕੇ ਇਹਨੂੰ ਫੋਨ ਲੈ ਕੇ ਦਿੱਤਾ ਗਾ, ਵੀ ਜਿਹੜਾ ਫੋਨ ਹੈ ਉਹ ਤੋਂ ਇਹ ਪੜ੍ਹਾਈ ਕਰੂਗੀ, ਵੀ ਨਹੀਂ ਇਹਨੂੰ ਕਦੇ ਕਿਸੇ ਸਹੇਲੀ ਕੋਲ ਜਾਣਾ ਪੈਂਦਾ, ਕਦੇ ਕਿਤੇ ਵੀ, ਫਿਰ ਆਪਾਂ ਨੂੰ ਫਿਕਰ ਹੋ ਜਾਂਦਾ। ਬਲਵੀਰ ਸਿੰਘ ਆਪਣੀ ਧੀ ਨੂੰ ਕਹਿੰਦਾ ਵੀ ਦੇਖ ਪੁੱਤ, ਮੈਨੂੰ ਬਹੁਤ ਫਿਕਰ ਰਹਿੰਦੀ ਸੀ ਜਦੋਂ ਤੂੰ ਲੇਟ ਘਰ ਆਉਂਦੀ ਸੀ, ਵੀ ਹੁਣ ਤੇਰੀ ਸਮੱਸਿਆ ਦਾ ਮੈਂ ਹੱਲ ਕਰ ਦਿੱਤਾ, ਵੀ ਹੁਣ ਤੂੰ ਟਾਈਮ ਨਾਲ ਸਕੂਲ ਜਾਏਂਗੀ ਤੇ ਟਾਈਮ ਨਾਲ ਵਾਪਸ ਆਏਂਗੀ। ਪ੍ਰੀਤ ਆਪਣੇ ਪਾਪਾ ਨੂੰ ਜੱਫੀ ਪਾਉਂਦੀ ਆ ਤੇ ਕਹਿੰਦੀ, thank you ਪਾਪਾ, ਤੁਸੀਂ ਦੁਨੀਆ ਦੇ ਸਾਰਿਆਂ ਤੋਂ ਵਧੀਆ ਪਾਪਾ ਹੋ। ਚਲੋ ਬਲਵੀਰ ਦੀ ਪਤਨੀ ਵੀ ਜ਼ਿਆਦਾ ਕੁਝ ਨਹੀਂ ਕਹਿੰਦੀ। ਮਹੀਨਾ 2 ਮਹੀਨੇ ਹੋ ਗਏ ਸੀ ਪ੍ਰੀਤ ਨੂੰ ਫੋਨ ਲੈ ਕੇ ਦਿੱਤੇ ਨੂੰ, ਤੇ ਉਹ ਕੀ ਵੇਖਦੇ ਆ ਬਲਵੀਰ ਤੇ ਉਹਦੀ ਪਤਨੀ ਕਿ ਪ੍ਰੀਤ ਆ ਜਿਹੜੀ ਉਹ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਸੀ। ਪਹਿਲਾਂ ਤਾਂ ਪ੍ਰੀਤ ਸਕੂਲ ਦਾ ਕੰਮ ਕਰਨ ਤੋਂ ਬਾਅਦ ਆਪਣੀ ਮੰਮੀ ਨਾਲ ਘਰ ਦੇ ਕੰਮਾਂ 'ਚ ਵੀ ਹੈਲਪ ਕਰਦੀ ਸੀ, ਪਰ ਹੁਣ ਤਾਂ ਉਹ ਇੰਨੀ ਅਵੇਸਲੀ ਹੋ ਗਈ ਸੀ ਕਿ ਜੇ ਕੋਈ ਉਹਨੂੰ ਕਹਿੰਦਾ ਕਿ ਫਲਾਨਾ ਕੰਮ ਕਰ ਦੇ, ਜੇ ਉਹਦੇ ਪਾਪਾ ਕਦੇ ਕਹਿ ਦਿੰਦੇ ਪ੍ਰੀਤ ਮੇਰੇ ਕੱਪੜੇ ਪ੍ਰੈਸ ਕਰ ਦੇ, ਜਾਂ ਉਹਦਾ ਭਰਾ ਕੋਈ ਕੰਮ ਕਹਿੰਦਾ ਜਾਂ ਉਹਦੀ ਮੰਮੀ, ਤਾਂ ਅੱਗੋਂ ਖਿਝ ਕੇ ਪੈਂਦੀ ਤੇ ਕਹਿ ਦਿੰਦੀ ਆਪੇ ਕਰ ਲਓ। ਬਲਵੀਰ ਸਿੰਘ ਸੋਚਦਾ ਵੀ ਲੈ ਮੈਂ ਇਹਨੂੰ ਫੋਨ ਤਾਂ ਇਹਦੀ ਸਹੂਲਤ ਲਈ ਲਿਆ ਕੇ ਦਿੱਤਾ ਸੀ, ਵੀ ਇਹ ਤਾਂ ਫੋਨ ਤੇ ਹੀ ਰੁੱਝੀ ਰਹਿੰਦੀ ਆ। ਤੇ ਇੱਕ ਦਿਨ ਬਲਵੀਰ ਸਿੰਘ ਆਪਣੀ ਪਤਨੀ ਨੂੰ ਕਹਿੰਦਾ ਕਿ ਤੂੰ ਕੁੜੀ ਦਾ ਧਿਆਨ ਰੱਖਿਆ ਕਰ, ਵੀ ਇਹ ਸਾਰਾ ਦਿਨ ਫੋਨ ਤੇ ਰਹਿੰਦੀ ਆ, ਵੀ ਤੂੰ ਇਹਨੂੰ ਫੋਨ ਲਿਮਟਿਡ ਟਾਈਮ ਲਈ ਦਿਆ ਕਰ, ਵੀ ਉਸ ਤੋਂ ਬਾਅਦ ਇਹਨੂੰ ਘਰ ਦੇ ਕੰਮ ਵੀ ਕਰਾਇਆ ਕਰ। ਤਾਂ ਪ੍ਰੀਤ ਦੀ ਮੰਮੀ ਪ੍ਰੀਤ ਨੂੰ ਕਹਿੰਦੀ, ਪ੍ਰੀਤ ਸਿਰਫ ਤੈਨੂੰ 2 ਘੰਟਿਆਂ ਲਈ ਫੋਨ ਮਿਲੂਗਾ, ਤੂੰ ਆਪਣਾ ਸਕੂਲ ਦਾ ਕੰਮ ਨਿਬੇੜ ਲੈ ਤੇ ਉਸ ਤੋਂ ਬਾਅਦ ਫੋਨ ਮੈਨੂੰ ਫੜਾ ਦੀਂ। ਪ੍ਰੀਤ ਆ ਜਿਹੜੀ ਗੁੱਸੇ ਦੇ ਵਿੱਚ ਕਹਿ ਦਿੰਦੀ ਆ, ਓਕੇ ਮੰਮਾ। ਚਲੋ ਉਹਦੀ ਮੰਮੀ ਉਹਨੂੰ ਫੋਨ 2 ਘੰਟਿਆਂ ਲਈ ਦਿੰਦੀ ਆ ਤੇ ਫਿਰ ਉਸ ਤੋਂ ਬਾਅਦ ਫੋਨ ਫੜ ਲੈਂਦੀ ਆ। ਉਸ 2 ਘੰਟਿਆਂ ਦੇ ਵਿੱਚ ਪ੍ਰੀਤ ਆ ਜਿਹੜੀ ਉਹ ਫੋਨ ਤੇ ਲੱਗੀ ਰਹਿੰਦੀ ਆ, ਚੈਟ ਕਰਦੀ ਰਹਿੰਦੀ ਆ ਜਾਂ ਕਾਲ ਕਰਦੀ ਰਹਿੰਦੀ ਆ, ਪਰ ਉਹਦੀ ਮੰਮੀ ਨੂੰ ਨਹੀਂ ਪਤਾ ਹੁੰਦਾ। ਉਹਦੀ ਮੰਮੀ ਨੂੰ ਇਹ ਹੁੰਦਾ ਵੀ ਚਲੋ ਦਰਵਾਜ਼ਾ ਬੰਦ ਕਰਕੇ ਕੁੜੀ ਪੜ੍ਹ ਰਹੀ ਆ ਹਨਾ, ਉਸ ਤੋਂ ਬਾਅਦ ਮੇਰੇ ਕੰਮ ਦੇ ਵਿੱਚ ਵੀ ਹੈਲਪ ਕਰਦੀ ਆ, ਪਰ ਉਹਨੂੰ ਨਹੀਂ ਪਤਾ ਸੀ ਵੀ ਉਹਦੀ ਕੁੜੀ ਆ ਜਿਹੜੀ ਪੜ੍ਹਾਈ ਤੋਂ ਕੋਹਾਂ ਦੂਰ ਚਲੀ ਗਈ ਆ। ਇੱਕ ਦਿਨ ਪ੍ਰੀਤ ਦੇ ਸਕੂਲ 'ਚੋਂ ਫੋਨ ਆਉਂਦਾ ਤੇ ਉਹਦੀ ਕਲਾਸ ਟੀਚਰ ਬਲਵੀਰ ਸਿੰਘ ਨੂੰ ਕਹਿੰਦੀ ਆ ਕਿ ਤੁਸੀਂ ਪੇਰੈਂਟਸ ਮੀਟਿੰਗ ਤੇ ਵੀ ਨਹੀਂ ਆਏ ਤੇ ਪ੍ਰੀਤ ਆ ਜਿਹੜੀ ਉਹ ਪੜ੍ਹਾਈ ਦੇ ਵਿੱਚ ਦਿਨੋਂ ਦਿਨ ਕਮਜ਼ੋਰ ਹੋ ਰਹੀ ਆ, ਵੀ ਕੀ ਕਾਰਨ ਹੈ? ਬਲਵੀਰ ਸਿੰਘ ਕਹਿੰਦਾ ਵੀ ਨਹੀਂ, ਅਸੀਂ ਤਾਂ ਕੋਈ ਹਨਾ ਉਹ ਤੋਂ ਘਰ ਦਾ ਕੋਈ ਇੰਨਾ ਕੰਮ ਵੀ ਨਹੀਂ ਕਰਾਉਂਦੇ, ਵੀ ਸਾਰਾ ਦਿਨ ਤਾਂ ਉਹ ਰੂਮ ਦੇ ਵਿੱਚ ਬੈਠੀ ਪੜ੍ਹਦੀ ਰਹਿੰਦੀ ਆ। ਤਾਂ ਮੈਡਮ ਕਹਿੰਦੇ ਆ ਵੀ ਪਤਾ ਨਹੀਂ ਕੀ ਗੱਲ ਆ, ਵੀ ਉਹਦੇ ਨੰਬਰ ਵੀ ਬਹੁਤ ਘੱਟ ਆਏ ਆ ਤੇ ਉਹਦੇ ਨਾ ਕੋਈ ਟੈਸਟ ਯਾਦ ਹੁੰਦਾ ਤੇ ਈਵਨ ਕਿ ਉਹਦਾ ਹੋਮਵਰਕ ਵੀ ਪੂਰਾ ਨਹੀਂ ਹੁੰਦਾ। ਤਾਂ ਬਲਵੀਰ ਸਿੰਘ ਚਿੰਤਾ ਜਿਹੀ ਦੇ ਵਿੱਚ ਘਰ ਆਉਂਦਾ ਤੇ ਆਪਣੀ ਪਤਨੀ ਨੂੰ ਕਹਿੰਦਾ ਕਿ ਤੂੰ ਧਿਆਨ ਰੱਖਦੀ ਆ ਪ੍ਰੀਤ ਦਾ, ਵੀ ਉਹਦੀ ਕਲਾਸ ਟੀਚਰ ਦਾ ਫੋਨ ਆਇਆ ਸੀ, ਉਹ ਪੜ੍ਹਦੀ ਨਹੀਂ।
ਤਾਂ ਉਹਦੀ ਮੰਮੀ ਕਹਿੰਦੀ ਵੀ ਦੇਖੋ ਜੀ, 2 ਘੰਟੇ ਜਦੋਂ ਫੋਨ ਉਹਦੇ ਕੋਲ ਹੁੰਦਾ ਸਕੂਲੋਂ ਆ ਕੇ, ਵੀ ਉਦੋਂ ਉਹ ਪੜ੍ਹਦੀ ਹੋਈ ਆ, ਵੀ ਉਸ ਤੋਂ ਬਾਅਦ ਉਹ ਕਦੇ ਟੀਵੀ ਦੇਖ ਲੈਂਦੀ ਆ ਹਨਾ, ਜਾਂ ਮਾੜਾ ਮੋਟਾ ਕੰਮ ਕਰਾ ਦਿੰਦੀ ਆ। ਬਲਵੀਰ ਸਿੰਘ ਆਪਣੀ ਬੇਟੀ ਪ੍ਰੀਤ ਨੂੰ ਬੁਲਾਉਂਦਾ ਤੇ ਕਹਿੰਦਾ, ਪੁੱਤ ਵੀ ਪੜ੍ਹਾਈ ਦੇ ਵਿੱਚ ਤੇਰੀ ਪਰਫਾਰਮੈਂਸ ਆ ਜਿਹੜੀ ਦਿਨੋਂ ਦਿਨ ਉਹ ਲੋ ਹੁੰਦੀ ਜਾ ਰਹੀ ਹੈ, ਵੀ ਕੀ ਕਾਰਨ ਹੈ, ਮੈਨੂੰ ਤੇਰੇ ਸਕੂਲ ਤੋਂ ਫੋਨ ਆਇਆ। ਤਾਂ ਉਹ ਇਮੋਸ਼ਨਲ ਬਲੈਕਮੇਲ ਕਰਦੀ ਹੈ, ਕਹਿੰਦੀ ਪਾਪਾ ਪਿਛਲੇ ਦਿਨੀਂ ਸਾਡੇ ਕਲਾਸ ਟੀਚਰ ਸੀ, ਉਹ ਛੁੱਟੀ ਤੇ ਸੀ ਤੇ ਉਹਨਾਂ ਨੇ ਸਾਡੇ ਤੋਂ ਟੈਸਟ ਲਏ ਹਨਾ, ਵੀ ਮੈਂ ਭਾਵੇਂ ਫੋਨ ਤੇ ਪੜ੍ਹਦੀ ਸੀ, ਮੈਨੂੰ ਉਨੀ ਸਮਝ ਨਹੀਂ ਆਈ, ਇਸ ਕਰਕੇ ਮੇਰੇ ਨੰਬਰ ਘੱਟ ਗਏ। ਤੇ ਉਹਦੇ ਪਾਪਾ ਵੀ ਆਪਣੀ ਧੀ ਦੀ ਗੱਲ ਮੰਨ ਲੈਂਦੇ ਆ ਤੇ ਕੋਈ ਜ਼ਿਆਦਾ ਧਿਆਨ ਨਹੀਂ ਦਿੰਦੇ। 2-3 ਮਹੀਨਿਆਂ ਬਾਅਦ ਪ੍ਰੀਤ ਆ ਜਿਹੜੀ ਉਹ ਆਪਣੀ ਮੰਮੀ ਨੂੰ ਕਹਿੰਦੀ ਆ ਕਿ ਮੰਮੀ ਹੁਣ ਮੇਰੇ ਨਾ ਪੇਪਰ ਨੇੜੇ ਆ ਗਏ, ਇਸ ਕਰਕੇ ਮੈਨੂੰ ਸਾਰਾ ਦਿਨ ਫੋਨ ਚਾਹੀਦਾ, ਵੀ ਮੇਰੇ ਤੋਂ ਹਨਾ 2 ਘੰਟਿਆਂ ਦੇ ਵਿੱਚ ਪੜ੍ਹਾਈ ਪੂਰੀ ਨਹੀਂ ਹੁੰਦੀ। ਤਾਂ ਉਹਦੀ ਮੰਮੀ ਉਹਨੂੰ ਸਕੂਲੋਂ ਆ ਕੇ ਫੋਨ ਦੇ ਦਿੰਦੀ ਆ ਤੇ ਉਸ ਤੋਂ ਬਾਅਦ ਉਹ ਫੋਨ ਉਹ ਤੋਂ ਫੜਦੀ ਨਹੀਂ। ਪਰ ਪ੍ਰੀਤ ਆ ਜਿਹੜੀ ਉਹ ਜ਼ਿਆਦਾਤਰ ਫੋਨ ਤੇ ਲੱਗੀ ਰਹਿੰਦੀ ਆ ਤੇ ਫੋਨ ਤੇ ਉਹਦੀ ਕਿਸੇ ਮੁੰਡੇ ਨਾਲ ਦੋਸਤੀ ਹੁੰਦੀ ਆ। ਉਹ ਮੁੰਡਾ ਜਿਹੜਾ ਉਹਦੇ ਸਕੂਲ ਦੇ ਵਿੱਚ ਹੀ ਪੜ੍ਹਦਾ ਹੁੰਦਾ। ਤੇ ਪਹਿਲਾਂ ਤਾਂ ਉਹ ਹਨਾ ਹੈਲੋ ਹਾਈ ਕਰਦੇ ਆ, ਥੋੜ੍ਹੀ ਬਹੁਤੀ ਗੱਲਬਾਤ ਕਰਦੇ ਆ ਤੇ ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਗੱਲਬਾਤ ਵੱਧ ਜਾਂਦੀ ਆ। ਇੱਕ ਦਿਨ ਪ੍ਰੀਤ ਆਪਣੀ ਸਹੇਲੀ ਨੂੰ ਕਹਿੰਦੀ ਆ, ਸਕੂਲ ਦੇ ਵਿੱਚ ਗੱਲ ਕਰਦੀ ਆ ਕਿ ਨਵਜੋਤ ਨਾਲ ਹਨਾ ਮੇਰੀ ਫਰੈਂਡਸ਼ਿਪ ਆ, ਵੀ 10ਵੀਂ ਤੋਂ ਬਾਅਦ ਮੈਂ ਤਾਂ ਇਸੇ ਸਕੂਲ ਦੇ ਵਿੱਚ ਹੀ ਲੱਗਣਾ, ਵੀ ਉਹਦਾ ਹਨਾ ਪਲੱਸ 2 ਦਾ ਸਾਲ ਆ, ਵੀ ਉਸ ਤੋਂ ਬਾਅਦ ਉਹ ਕਿਤੇ ਹੋਰ ਪੜ੍ਹਨ ਲੱਗ ਜੂਗਾ, ਵੀ ਨਾਲੇ ਉਹ ਕਹਿੰਦਾ ਸੀਗਾ ਵੀ ਉਹਦੇ ਘਰ ਦੇ ਤਾਂ ਹਾਲਾਤ ਹੈ ਨਹੀਂ, ਵੀ ਪਤਾ ਨਹੀਂ ਪੜ੍ਹਨ ਲੱਗੂਗਾ ਵੀ ਕਿ ਨਾ, ਵੀ ਜੇ ਉਸ ਤੋਂ ਬਾਅਦ ਨਾ ਪੜ੍ਹਨ ਲੱਗਿਆ ਤੇ ਮੇਰੇ ਘਰਦਿਆਂ ਨੇ ਤਾਂ ਹਨਾ ਮੇਰਾ ਇਹਦੇ ਨਾਲ ਵਿਆਹ ਨਹੀਂ ਕਰਨਾ, ਵੀ ਮੈਂ ਇਹਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਆ। ਤਾਂ ਉਹਦੀ ਸਹੇਲੀ ਕਹਿੰਦੀ ਵੀ ਚੱਲ ਤੂੰ 10ਵੀਂ ਦੇ ਪੇਪਰ ਤਾਂ ਦੇ, ਵੀ ਉਸ ਤੋਂ ਬਾਅਦ ਤੂੰ ਘਰੇ ਗੱਲ ਕਰ ਲਈਂ, ਵੀ ਨਾਲੇ ਤੂੰ ਆਪਦੇ ਪਾਪਾ ਨਾਲ ਇਹ ਗੱਲ ਕਰ ਲਈਂ ਵੀ ਹਨਾ ਇਹਨੂੰ ਨਵਜੋਤ ਨੂੰ ਕਾਲਜ ਦੇ ਵਿੱਚ ਲਾਉਣ ਵਾਸਤੇ ਹਨਾ ਫੀਸ ਫੂਸ ਦੀ ਤੂੰ ਮਦਦ ਕਰਦੀਂ, ਵੀ ਚਲੋ ਜੇ ਇਹਨੇ ਕਾਲਜ ਦੀ ਪੜ੍ਹਾਈ ਕਰ ਲਈ ਤਾਂ ਤੁਹਾਡਾ ਦੋਨਾਂ ਦਾ ਵਿਆਹ ਹੋ ਜੂ। ਅਸਲ 'ਚ ਬੱਚਿਆਂ ਨੂੰ ਨਾ ਇਹ ਨਹੀਂ ਪਤਾ ਹੁੰਦਾ ਵੀ ਜਿਹੜਾ ਵਿਆਹ ਦਾ ਫੈਸਲਾ ਹੁੰਦਾ ਉਹ ਮਾਂ ਪਿਓ ਨੇ ਕਿੰਨਾ ਸੋਚ ਸਮਝ ਕੇ ਲੈਣਾ ਹੁੰਦਾ। ਪ੍ਰੀਤ 10ਵੀਂ ਦੇ ਪੇਪਰ ਦਿੰਦੀ ਆ ਤੇ 10ਵੀਂ ਦੇ ਵਿੱਚੋਂ ਉਹ ਫੇਲ ਹੋ ਜਾਂਦੀ ਆ, ਕਿਉਂਕਿ ਜਿਸ ਹਿਸਾਬ ਨਾਲ ਉਹ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਸੀ ਤੇ ਪੜ੍ਹਾਈ 'ਚ ਧਿਆਨ ਨਹੀਂ ਸੀ, ਫੇਲ ਹੋਣਾ ਉਹਦਾ ਜਾਇਜ਼ ਹੀ ਸੀ। ਤਾਂ ਬਲਵੀਰ ਸਿੰਘ ਬਹੁਤ ਗੁੱਸੇ ਹੁੰਦੇ ਆ, ਉਹ ਆਪਣੀ ਧੀ ਨੂੰ ਕਹਿੰਦੇ ਕਿ ਵੀ ਮੈਂ ਹਨਾ ਤੈਨੂੰ ਇੰਨਾ ਪਿਆਰ ਕਰਦਾ ਸੀ, ਵੀ ਮੈਂ ਤੇਰੀ ਇੰਨੀ ਫਿਕਰ ਕਰਦਾ ਸੀ, ਵੀ ਮੈਂ ਤੈਨੂੰ ਫੋਨ ਤਾਂ ਲੈ ਕੇ ਦਿੱਤਾ ਸੀ ਤੇਰੀ ਸਹੂਲਤ ਲਈ ਤੇ ਤੂੰ 10ਵੀਂ ਦੇ ਵਿੱਚੋਂ ਫੇਲ ਹੋ ਗਈ, ਵੀ ਮੈਂ ਹਨਾ ਇੰਨਾ ਪੜ੍ਹਿਆ ਲਿਖਿਆ, ਤੇਰੀ ਮੰਮੀ ਪੜ੍ਹੀ ਲਿਖੀ, ਤੇ ਅਸੀਂ ਵੀ ਕੀ ਲੋਕਾਂ ਨੂੰ ਕਵਾਂਗੇ, ਅਗਲਾ ਕਹੂਗਾ ਵੀ ਆਪ ਤਾਂ ਨੌਕਰੀ ਕਰਦੇ ਆ ਤੇ ਬੱਚੀ ਇਹਨਾਂ ਦੀ 10ਵੀਂ ਚੋਂ ਫੇਲ ਹੋ ਗਈ। ਚਲੋ ਉਹਨੂੰ ਕਾਫੀ ਝਿੜਕਦਾ ਤੇ ਪ੍ਰੀਤ ਰੋਣ ਲੱਗ ਜਾਂਦੀ ਆ ਤੇ ਆਪਣੇ ਪਾਪਾ ਨੂੰ ਕਹਿੰਦੀ ਵੀ ਪਾਪਾ ਵੀ ਮੈਂ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਆ।
ਵੀ ਸਾਡੇ ਸਕੂਲ ਦੇ ਵਿੱਚ ਇੱਕ ਮੁੰਡਾ ਗਾ, ਵੀ ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ ਤੇ ਮੈਂ ਉਹਨੂੰ ਪਸੰਦ ਕਰਦੀ ਆ। ਤਾਂ ਬਲਵੀਰ ਸਿੰਘ ਆ ਜਿਹੜਾ ਸੁਣ ਕੇ ਬਹੁਤ ਹਨਾ ਉਹਨੂੰ ਧੱਕਾ ਲੱਗਦਾ ਤੇ ਉਹ ਕਹਿੰਦਾ ਵੀ ਕਮਾਲ ਆ ਵੀ ਪੁੱਤ ਤੇਰੀ, ਵੀ ਅਸੀਂ ਤਾਂ ਤੇਰੇ ਹਜੇ ਫਿਊਚਰ ਬਾਰੇ, ਕੈਰੀਅਰ ਬਾਰੇ ਸੋਚ ਰਹੇ ਹਾਂ ਤੇ ਤੂੰ ਵਿਆਹ ਦਾ ਫੈਸਲਾ ਵੀ ਲੈ ਲਿਆ। ਤਾਂ ਪ੍ਰੀਤ ਸੱਚ ਦੱਸ ਦਿੰਦੀ ਆ ਕਿ ਮੇਰੀ ਉਹਦੇ ਨਾਲ ਦੋਸਤੀ ਆ, ਫੋਨ ਤੇ ਹੋਈ ਸੀ ਤੇ ਅਸੀਂ ਜ਼ਿਆਦਾਤਰ ਹਨਾ ਗੱਲਬਾਤ ਕਰਦੇ ਸੀ ਫੋਨ ਤੇ ਵੀ, ਇਸ ਕਰਕੇ ਮੇਰਾ ਪੜ੍ਹਾਈ 'ਚ ਕੋਈ ਧਿਆਨ ਨਹੀਂ ਰਿਹਾ ਹੋਣਾ, ਵੀ ਨਾ ਹੀ ਮੈਂ ਪੜ੍ਹਨਾ ਚਾਹੁੰਦੀ ਆ, ਵੀ ਬਸ ਮੇਰੀ ਤਾਂ ਜ਼ਿੰਦਗੀ ਆ ਜਿਹੜੀ ਨਵਜੋਤ ਨਾਲ ਹੀ ਆ, ਵੀ ਉਹਨੂੰ ਵੀ ਕੋਈ ਬਹੁਤੀ ਲੋੜ ਨਹੀਂ। ਉਹ ਮੈਨੂੰ ਕਹਿੰਦਾ ਗਾ ਵੀ ਜੇ ਤੂੰ ਨਾ ਪੜ੍ਹੇਂਗੀ ਜਾਂ ਨਾ ਨੌਕਰੀ ਕਰੇਂਗੀ ਤਾਂ ਵੀ ਚੱਲ ਜੂ, ਵੀ ਮੈਂ ਤਾਂ ਉਹਦੇ ਨਾਲ ਹੀ ਜ਼ਿੰਦਗੀ ਲੰਘਾਉਣੀ ਆ। ਤਾਂ ਬਲਬੀਰ ਸਿੰਘ ਨੂੰ ਗੁੱਸਾ ਬਹੁਤ ਆਉਂਦਾ ਤੇ ਉਹ ਆਪਣੀ ਧੀ ਦੇ ਥੱਪੜ ਮਾਰ ਦਿੰਦਾ। ਉਹ ਕਹਿੰਦਾ ਵੀ ਘੱਟੋ ਘੱਟ ਤੈਨੂੰ ਇਹ ਸੋਚਣਾ ਚਾਹੀਦਾ ਵੀ ਤੂੰ ਕੀ ਗੱਲ ਕਰ ਰਹੀ ਆ, ਵੀ ਇਹ ਜਿਹੜੀ ਜ਼ਿੰਦਗੀ ਆ ਨਾ ਇਹ ਗੱਲਾਂ ਨਾਲ ਨਹੀਂ ਨਿਕਲਦੀ, ਸਾਨੂੰ ਪਤਾ ਵੀ ਜ਼ਿੰਦਗੀ ਦੇ ਵਿੱਚ ਕਿੰਨੀਆਂ ਚੁਣੌਤੀਆਂ ਹੁੰਦੀਆਂ। ਤਾਂ ਪ੍ਰੀਤ ਆ ਜਿਹੜੀ ਰੋਣ ਲੱਗ ਜਾਂਦੀ ਆ ਤੇ ਆਪਣੇ ਕਮਰੇ ਦਾ ਜਿਹੜਾ ਦਰਵਾਜ਼ਾ ਬੰਦ ਕਰ ਲੈਂਦੀ ਆ। ਘੰਟਾ ਡੇਢ ਘੰਟਾ ਜਦੋਂ ਉਹਦੇ ਮੰਮੀ ਪਾਪਾ ਵੇਖਦੇ ਆ ਵੀ ਬਾਹਰ ਨਹੀਂ ਆਈ ਤਾਂ ਉਹਨਾਂ ਨੂੰ ਫਿਕਰ ਹੋ ਜਾਂਦਾ ਹਨਾ, ਤੇ ਉਹ ਦਰਵਾਜ਼ਾ ਖੜਕਾਉਂਦੇ ਆ, ਪਰ ਪ੍ਰੀਤ ਦਰਵਾਜ਼ਾ ਨਹੀਂ ਖੋਲ੍ਹਦੀ। ਤੇ ਫਿਰ ਬਲਵੀਰ ਸਿੰਘ ਜਾ ਕੇ ਉਹਦੀ ਸਹੇਲੀ ਨੂੰ ਬੁਲਾ ਕੇ ਲਿਆਉਂਦਾ। ਉਹਦੀ ਸਹੇਲੀ ਨੂੰ ਕਹਿੰਦਾ ਵੀ ਸਾਡੀ ਪ੍ਰੀਤ ਆ ਜਿਹੜੀ ਗੁੱਸੇ ਹੋਈ ਪਈ ਆ, ਵੀ ਉਹ ਦਰਵਾਜ਼ਾ ਨਹੀਂ ਖੋਲ੍ਹਦੀ, ਵੀ ਤੂੰ ਦਰਵਾਜ਼ਾ ਖੁਲ੍ਹਾ। ਚਲੋ ਉਹਦੀ ਸਹੇਲੀ ਆ ਜਾਂਦੀ ਆ ਤੇ ਉਹਦੀ ਸਹੇਲੀ ਆ ਕੇ ਕਹਿੰਦੀ ਆ ਵੀ ਪ੍ਰੀਤ ਦਰਵਾਜ਼ਾ ਖੋਲ੍ਹ, ਵੀ ਕੋਈ ਗੱਲ ਨਹੀਂ ਅੰਕਲ ਨਾਲ ਮੈਂ ਗੱਲ ਕਰ ਲੂੰ। ਚਲ ਐਂ ਉਹਨੂੰ ਹਨਾ ਬਹਿਲਾ ਫੁਸਲਾ ਕੇ ਦਰਵਾਜ਼ਾ ਖੁਲ੍ਹਾ ਲੈਂਦੇ ਆ। ਤੇ ਉਸ ਤੋਂ ਬਾਅਦ ਬਲਵੀਰ ਸਿੰਘ ਆ ਜਿਹੜਾ ਉਹਨੂੰ ਸਮਝਾਉਂਦਾ ਕਿ ਦੇਖ ਪੁੱਤ, ਤੇਰੇ ਕੈਰੀਅਰ ਦਾ ਸਵਾਲ ਆ, ਵੀ ਤੂੰ ਪਲੱਸ 2 ਕਰ ਲਾ, ਉਸ ਤੋਂ ਬਾਅਦ ਮੈਂ ਤੇਰਾ ਉਸ ਮੁੰਡੇ ਨਾਲ ਵਿਆਹ ਕਰ ਦੂੰਗਾ। ਤੇ ਉਹ ਗੱਲ ਕਰਦੀ ਆ ਕਿ ਪਾਪਾ ਉਹ ਥੋੜ੍ਹੇ ਜਿਹੇ ਗਰੀਬ ਘਰੋਂ ਆ, ਵੀ ਉਹਨੇ ਪਲੱਸ 2 ਤਾਂ ਕਰ ਲਈ, ਵੀ ਉਹ ਕਾਲਜ ਪੜ੍ਹਨਾ ਚਾਹੁੰਦਾ ਪਰ ਉਹਦੇ ਘਰ ਦੇ ਹਾਲਾਤ ਨਹੀਂ ਹੈਗੇ, ਤਾਂ ਵੀ ਜਿਹੜੇ ਉਹਦੇ ਪਾਪਾ ਨੇ ਉਹ ਚਾਹੁੰਦੇ ਆ ਵੀ ਉਹ ਕਿਸੇ ਕੰਮ ਤੇ ਲੱਗ ਜੇ, ਤੇ ਵੀ ਤੁਸੀਂ ਕੀ ਚਾਹੁੰਦੇ ਹੋ ਵੀ ਤੁਹਾਡਾ ਹੋਣ ਵਾਲਾ ਜਵਾਈ ਆ ਜਿਹੜਾ ਉਹ ਇੱਦਾਂ ਪਲੱਸ 2 ਕਰਕੇ ਹਟੇ। ਤਾਂ ਬਲਵੀਰ ਸਿੰਘ ਕਹਿੰਦਾ ਵੀ ਕੋਈ ਗੱਲ ਨਹੀਂ ਪੁੱਤ, ਮੈਂ ਉਹਦੇ ਪਾਪਾ ਨਾਲ ਗੱਲ ਕਰ ਲੂੰ ਤੇ ਅੱਗੇ ਉਹਨੂੰ ਪੜ੍ਹ ਲੈਣ ਦੇ। ਚਲੋ ਉਹ ਉਹਨੂੰ ਗੱਲਾਂ 'ਚ ਲਾ ਲੈਂਦਾ। ਕਰਨਾ ਕਰਾਉਣਾ ਤਾਂ ਕਿਹਨੇ ਹੁੰਦਾ, ਉਹਨੂੰ ਐਂ ਹੁੰਦਾ ਵੀ ਹਲੇ ਛੋਟੀ ਆ ਹਨਾ, ਅੱਗੇ ਜਾ ਕੇ ਭੁੱਲ ਜੂਗੀ ਚੱਲ ਇਸ ਗੱਲ ਨੂੰ। ਪਰ ਜਿਹੜੀ ਪ੍ਰੀਤ ਆ ਉਹ ਥੋੜ੍ਹੇ ਦਿਨ ਤਾਂ ਵੇਖਦੀ ਆ, ਉਹਨੂੰ ਐਂ ਸੀ ਵੀ ਮੇਰਾ ਪਾਪਾ ਜਿਹੜਾ ਉਹ ਉਸ ਮੁੰਡੇ ਦਾ ਦਾਖਲੇ ਭਰੇ, ਉਹਨੂੰ ਅੱਗੇ ਪੜ੍ਹਨ ਲਾਵੇ ਤੇ ਅੱਗੇ ਉਹਦੀ ਪੜ੍ਹਾਈ ਦਾ ਖਰਚਾ ਚੁੱਕੇ, ਤੇ ਵੀ ਮੈਂ ਵੀ ਪੜ੍ਹ ਲੂੰਗੀ, ਵੀ ਸਾਨੂੰ ਦੋਨਾਂ, ਸਾਡਾ ਦੋਨਾਂ ਦਾ ਖਰਚਾ ਕਰੇ ਤੇ ਉਸ ਤੋਂ ਬਾਅਦ ਸਾਡਾ ਵਿਆਹ ਕਰੇ। ਪਰ ਇਹ ਗੱਲਾਂ ਨਾ ਬੱਚਿਆਂ ਨੂੰ ਸਮਝ ਨਹੀਂ ਆਉਂਦੀਆਂ ਹੁੰਦੀਆਂ, ਇੰਨੀਆਂ ਸੌਖੀਆਂ ਨਹੀਂ ਹੁੰਦੀਆਂ। ਤੇ ਉਹਨੂੰ 15 ਕੁ ਦਿਨ ਤੱਕ ਤਾਂ ਉਹਨੇ ਵੇਖਿਆ ਤੇ ਜਦੋਂ ਉਹਨੂੰ ਐਂ ਲੱਗਿਆ ਵੀ ਉਹਦੇ ਪਾਪਾ ਤਾਂ ਕੁਛ ਬੋਲੇ ਨਹੀਂ ਹਨਾ, ਵੀ ਮੇਰਾ ਦਾਖਲਾ ਤਾਂ ਭਰਤਾ, ਤਾਂ ਉਹ ਉਸ ਮੁੰਡੇ ਨੂੰ ਕਹਿੰਦੀ ਆ ਕਿ ਵੀ ਮੇਰੇ ਪਾਪਾ ਨਹੀਂ ਮੰਨਣੇ, ਵੀ ਮੈਂ ਵਿਆਹ ਤਾਂ ਤੇਰੇ ਨਾਲ ਹੀ ਕਰਾਉਣਾ, ਵੀ ਨਾ ਹੀ ਮੇਰਾ ਕੋਈ ਪੜ੍ਹਾਈ 'ਚ ਇੰਟਰਸਟ ਆ। ਤਾਂ ਉਹ ਮੁੰਡਾ ਕਹਿੰਦਾ ਵੀ ਆਪਾਂ ਭੱਜ ਕੇ ਵਿਆਹ ਕਰਾ ਲੈਂਦੇ ਆ। ਚਲੋ ਉਹ ਦੋਨੋਂ ਜਾਣੇ ਕੋਰਟ ਮੈਰਿਜ ਕਰਾ ਲੈਂਦੇ ਆ। ਉਹ ਤਾਂ ਜਿਹੜਾ ਉਹ ਪ੍ਰੀਤ ਨੂੰ ਵਿਆਹ ਕੇ ਆਪਣੇ ਘਰ ਲੈ ਆਉਂਦਾ, ਉਹਦੇ ਘਰਦਿਆਂ ਨੂੰ ਉਹਦੀ ਉਹ ਗੱਲ ਪਸੰਦ ਤਾਂ ਹੁੰਦੀ ਨਹੀਂ, ਪਰ ਉਹ ਮਜਬੂਰੀ ਵਜੋਂ ਹਨਾ ਪ੍ਰੀਤ ਨੂੰ ਆਪਣੀ ਨੂੰਹ ਸਵੀਕਾਰ ਕਰ ਲੈਂਦੇ ਆ। ਤੇ ਪ੍ਰੀਤ ਆ ਜਿਹੜੀ ਆਪਣੇ ਪਾਪਾ ਨੂੰ ਫੋਨ ਕਰ ਦਿੰਦੀ ਆ ਕਿ ਅੱਜ ਤੋਂ ਬਾਅਦ ਮੈਨੂੰ ਨਾ ਉਡੀਕਿਓ, ਵੀ ਮੈਂ ਤਾਂ ਹਨਾ ਵਿਆਹ ਕਰਵਾ ਲਿਆ ਨਵਜੋਤ ਨਾਲ।
ਤਾਂ ਉਹਦਾ ਪਿਓ ਕਹਿੰਦਾ ਵੀ ਤੇਰੇ ਲਈ ਮੇਰੇ ਘਰ ਦੇ ਦਰਵਾਜ਼ੇ ਆ ਜਿਹੜੇ ਹਮੇਸ਼ਾ ਹਮੇਸ਼ਾ ਲਈ ਬੰਦ ਆ, ਅੱਜ ਤੋਂ ਬਾਅਦ ਤੂੰ ਮੇਰੀ ਧੀ ਨਹੀਂ ਤੇ ਮੈਂ ਤੇਰਾ ਪਿਓ ਨਹੀਂ। ਚਲੋ ਜ਼ਿੰਦਗੀ ਨਵੀਂ ਸ਼ੁਰੂ ਕਰ ਲੈਂਦੀ ਆ ਹਨਾ ਪ੍ਰੀਤ। ਤੇ 2 ਮਹੀਨੇ ਤੱਕ ਤਾਂ ਥੋੜਾ ਨਾਰਮਲ ਜਿਹਾ ਰਹਿੰਦਾ, ਪਰਿਵਾਰ ਵਾਲੇ ਹਨਾ ਉਹਦੇ ਵੱਲ ਨੱਕ ਬੁੱਲ ਤਾਂ ਕੱਢਦੇ ਆ, ਪਰ ਚਲੋ ਸ਼ਰੇਆਮ ਉਹਨੂੰ ਕੁਝ ਨਹੀਂ ਕਹਿੰਦੇ। ਉਹਨਾਂ ਨੂੰ ਇਹ ਗੱਲ ਪਸੰਦ ਨਹੀਂ ਹੁੰਦੀ ਕਿ ਉਹਨਾਂ ਦੇ ਮੁੰਡੇ ਨੇ ਇਸ ਤਰ੍ਹਾਂ ਵਿਆਹ ਕਰਵਾਇਆ, ਪਰ ਉਹ ਉਹਨਾਂ ਦਾ ਇਕਲੌਤਾ ਮੁੰਡਾ ਹੁੰਦਾ ਤੇ ਉਹਦੇ ਮਤਲਬ ਕਰਕੇ ਉਹਨਾਂ ਨੂੰ ਪ੍ਰੀਤ ਆ ਜਿਹੜੀ ਉਹ ਨੂੰਹ ਵਜੋਂ ਸਵੀਕਾਰ ਕਰਨੀ ਪੈਂਦੀ ਆ। ਨਵਜੋਤ ਦੇ ਦੋ ਭੈਣਾਂ ਹੁੰਦੀਆਂ, ਇੱਕ ਭੈਣ ਤਾਂ ਵਿਆਹੀ ਹੁੰਦੀ ਆ ਤੇ ਛੋਟੀ ਭੈਣ ਆ ਜਿਹੜੀ ਉਹਦੀ ਮੰਗਣੀ ਹੋਈ ਵੀ ਹੁੰਦੀ ਆ ਤੇ ਉਹਦਾ ਨਾ ਵਿਆਹ ਰੱਖ ਲੈਂਦੇ ਆ। ਜਦੋਂ ਨਵਜੋਤ ਦੀ ਭੈਣ ਦਾ ਵਿਆਹ ਹੁੰਦਾ ਤਾਂ ਘਰ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਹੁੰਦੀਆਂ। ਨਵਜੋਤ ਦੀ ਜਿਹੜੀ ਭੈਣ ਆ ਉਹ ਆਪਣੀ ਪਸੰਦ ਦਾ ਹਨਾ ਲਹਿੰਗਾ ਕਰਵਾਉਂਦੀ ਆ, ਤਿਆਰੀਆਂ ਕਰਦੀ ਆ, ਚੂੜਾ ਲਿਆਉਂਦੀ ਆ। ਕੁੜੀਆਂ ਨੂੰ ਹਨਾ ਜਿੱਦਾਂ ਸ਼ੌਂਕ ਹੁੰਦਾ ਚੀਜ਼ਾਂ ਦਾ, ਵਿਆਹ ਦੀ ਤਿਆਰੀ, ਵਿਆਹ ਦਾ ਦਿਨ ਹੁੰਦਾ ਜਦੋਂ ਵਿਆਹ ਦੀ ਤਿਆਰੀ ਆ ਜਿਹੜੀ ਕੁੜੀਆਂ ਆਪਣੀ ਮਨਪਸੰਦ ਦੀਆਂ ਚੀਜ਼ਾਂ ਖਰੀਦਦੀਆਂ ਨੇ। ਤਾਂ ਇਹ ਸਾਰੀਆਂ ਚੀਜ਼ਾਂ ਵੱਲ ਵੇਖ ਕੇ ਪ੍ਰੀਤ ਆ ਜਿਹੜੀ ਉਹ ਸੋਚਦੀ ਵੀ ਜੇ ਮੈਂ ਵੀ ਹਨਾ ਇਸ ਤਰ੍ਹਾਂ ਵਿਆਹ ਕਰਵਾਇਆ ਹੁੰਦਾ ਤਾਂ ਮੇਰੇ ਵੀ ਸਾਰੇ ਸ਼ੌਂਕ ਪੂਰੇ ਹੁੰਦੇ, ਵੀ ਮੇਰੇ ਪਾਪਾ ਤਾਂ ਮੈਨੂੰ ਇੰਨਾ ਪਿਆਰ ਕਰਦੇ ਸੀ, ਵੀ ਮੈਂ ਤਾਂ ਹਨਾ ਇਸ ਤਰ੍ਹਾਂ ਭੱਜ ਕੇ ਵਿਆਹ ਕਰਾ ਲਿਆ, ਵੀ ਮੇਰਾ ਤਾਂ ਕੋਈ ਸ਼ੌਂਕ ਵੀ ਨਹੀਂ ਪੂਰਾ ਹੋਇਆ, ਵੀ ਜ਼ਿੰਦਗੀ ਦੇ ਵਿੱਚ ਇੱਕ ਵਾਰੀ ਵਿਆਹ ਕਰਾਉਣਾ ਹੁੰਦਾ। ਤੇ ਜਦੋਂ ਹਨਾ ਨਵਜੋਤ ਦੀ ਭੈਣ ਸ਼ਾਪਿੰਗ ਕਰਨ ਜਾਂਦੀ ਆ ਤਾਂ ਉਹ ਜਾਂ ਤਾਂ ਆਪਣੇ ਭਰਾ ਨੂੰ ਲੈ ਕੇ ਜਾਂਦੀ ਆ ਜਾਂ ਆਪਣੀ ਮਾਂ ਨੂੰ, ਉਹ ਆਪਣੀ ਭਾਬੀ ਪ੍ਰੀਤ ਨੂੰ ਨਹੀਂ ਲੈ ਕੇ ਜਾਂਦੀ, ਉਹਨੂੰ ਕਿਸੇ ਵੀ ਕੰਮ ਦੇ ਵਿੱਚ ਇਨਵੋਲਵ ਨਹੀਂ ਕੀਤਾ ਜਾਂਦਾ। ਤਾਂ ਪ੍ਰੀਤ ਆ ਜਿਹੜੀ ਹੋਰ ਵੀ ਦੁਖੀ ਹੋ ਜਾਂਦੀ ਆ। ਘਰ ਦੇ ਵਿੱਚ ਉਹਨੂੰ ਕੋਈ ਪਿਆਰ ਨਹੀਂ ਕਰਦਾ, ਸਿਰਫ ਨਵਜੋਤ ਹੀ ਉਹਦਾ ਧਿਆਨ ਰੱਖਦਾ। ਉਹ ਨਵਜੋਤ ਨੂੰ ਕਹਿੰਦੀ ਕਿ ਨਵਜੋਤ ਵੀ ਪਹਿਲਾਂ ਤਾਂ ਤੁਸੀਂ ਗੱਲਾਂ ਕਰਦੇ ਹੁੰਦੇ ਸੀ ਹਨਾ ਵੀ ਤੈਨੂੰ ਮੈਂ ਪੂਰਾ ਆਦਰ ਮਾਣ ਦੇਊਂ, ਵੀ ਇੱਕ ਪਾਸੇ ਤਾਂ ਰਹੀ ਗੱਲ ਪਿਆਰ ਦੀ, ਵੀ ਤੂੰ ਹੀ ਮੈਨੂੰ ਇਕੱਲਾ ਪਿਆਰ ਕਰਦਾ ਤੇ ਵੀ ਇਕੱਲੇ ਪਿਆਰ ਦਾ ਵੀ ਕੀ ਕਰਨਾ ਹਨਾ, ਵੀ ਮੈਨੂੰ ਜਦੋਂ ਇਸ ਘਰ ਦੇ ਵਿੱਚ ਸਤਿਕਾਰ ਹੀ ਨਹੀਂ ਮਿਲਦਾ, ਵੀ ਉਹ ਵੀ ਤੂੰ ਮੈਨੂੰ ਲੱਗਦਾ ਇਸ ਕਰਕੇ ਕਰਦਾ ਵੀ ਮੈਂ ਇਹ ਗੱਲ ਫੀਲ ਨਾ ਕਰਾਂ, ਵੀ ਪਰ ਊਂ ਤੈਨੂੰ ਮੇਰੇ ਨਾਲੋਂ ਜ਼ਿਆਦਾ ਕੇਅਰ ਆਪਣੇ ਘਰਦਿਆਂ ਦੀ ਆ। ਤਾਂ ਨਵਜੋਤ ਕਹਿੰਦਾ ਵੀ ਦੇਖ ਪ੍ਰੀਤ, ਜਿੰਨਾ ਮੈਂ ਤੇਰਾ ਕਰ ਸਕਦਾ ਓਨਾ ਮੈਂ ਤੇਰਾ ਕਰਦਾ, ਵੀ ਉਹ ਵੀ ਮੇਰਾ ਪਰਿਵਾਰ ਆ, ਉਹਨਾਂ ਨੂੰ ਵੀ ਮੈਂ ਛੱਡ ਨਹੀਂ ਸਕਦਾ। ਪ੍ਰੀਤ ਕਹਿੰਦੀ ਨਵਜੋਤ ਮੈਂ ਤੈਨੂੰ ਛੱਡਣ ਲਈ ਨਹੀਂ ਕਹਿੰਦੀ, ਪਰ ਤੂੰ ਆਪਣੇ ਘਰਦਿਆਂ ਨੂੰ ਇਹ ਤਾਂ ਕਹਿ ਸਕਦਾ ਹਨਾ ਵੀ ਮੈਂ ਆਪਣਾ ਇਹੋ ਜਿਹਾ ਸੋਹਣਾ ਪਰਿਵਾਰ ਤੇ ਇਹੋ ਜਿਹਾ ਸੋਹਣਾ ਘਰ-ਬਾਰ ਛੱਡ ਕੇ ਆਈ ਹਾਂ, ਵੀ ਘੱਟੋ ਘੱਟ ਮੈਨੂੰ ਦਿਲੋਂ ਐਕਸੈਪਟ ਤਾਂ ਕਰਨ, ਵੀ ਤੁਸੀਂ ਬਾਜ਼ਾਰ ਜਾਂਦੇ ਹੋ ਵੀ ਮੇਰਾ ਵੀ ਦਿਲ ਕਰਦਾ ਹਨਾ, ਵੀ ਮੇਰੇ ਵਾਸਤੇ ਵੀ ਵਿਆਹ ਲਈ ਕੋਈ ਸਮਾਨ ਨਹੀਂ ਖਰੀਦਿਆ ਤੇ ਜਿਹੜੀ ਵੀ ਸਿਸਟਰ ਆ ਇਹ ਆਪਦੇ ਵਾਸਤੇ ਲੈ ਆਉਂਦੀ ਆ, ਵੀ ਮੈਨੂੰ ਵੀ ਤਾਂ ਚੀਜ਼ਾਂ ਦੀ ਲੋੜ ਆ ਹਨਾ, ਵੀ ਆਪਣੇ ਵਿਆਹ ਵੇਲੇ ਤਾਂ ਮੇਰੇ ਸ਼ੌਂਕ ਨਹੀਂ ਪੂਰੇ ਹੋਏ, ਤੇ ਵੀ ਚੱਲ ਨਾਲੇ ਜੇ ਮੈਂ ਇਹਦੇ ਨਾਲ ਬਾਜ਼ਾਰ ਜਾਊਂਗੀ ਤਾਂ ਮੈਨੂੰ ਵੀ ਖੁਸ਼ੀ ਹੋਊਗੀ। ਤਾਂ ਨਵਜੋਤ ਕਹਿੰਦਾ ਵੀ ਦੇਖ ਜਿੰਨਾ ਮੈਂ ਤੇਰੇ ਲਈ ਕਰ ਸਕਦਾ ਓਨਾ ਕਰਦਾ, ਵੀ ਇਹ ਚੀਜ਼ਾਂ ਤਾਂ ਤੈਨੂੰ ਸਾਰੀਆਂ ਹੁਣ ਐਕਸੈਪਟ ਕਰਨੀਆਂ ਪੈਣਗੀਆਂ।
ਨਵਜੋਤ ਦੀਆਂ ਇਹ ਗੱਲਾਂ ਸੁਣ ਕੇ ਪ੍ਰੀਤ ਉਦਾਸ ਹੁੰਦੀ ਆ, ਪਰ ਉਹਦੇ ਕੋਲੇ ਕੋਈ ਹੀਲਾ ਨਹੀਂ ਹੁੰਦਾ। ਚਲੋ, ਇਸੇ ਤਰ੍ਹਾਂ ਨਵਜੋਤ ਦੀ ਭੈਣ ਦੇ ਵਿਆਹ ਦਾ ਦਿਨ ਨੇੜੇ ਆ ਜਾਂਦਾ। ਜਿਹੜੇ ਰਿਸ਼ਤੇਦਾਰ ਆ, ਉਹ ਵੀ ਕੋਈ ਪ੍ਰੀਤ ਨੂੰ ਬਹੁਤੀ ਅਹਿਮੀਅਤ ਨਹੀਂ ਦਿੰਦੇ, ਕਿਉਂਕਿ ਸਾਡੇ ਸਮਾਜ ਦੇ ਵਿੱਚ ਇਸ ਤਰ੍ਹਾਂ ਭੱਜ ਕੇ ਆਈ ਕੁੜੀ ਆ ਜਿਹੜੀ, ਭਾਵੇਂ ਉਹ ਸਹੁਰੇ ਪਰਿਵਾਰ ਦੇ ਵਿੱਚ ਰਹਿ ਰਹੀ ਹੋਵੇ, ਪਰ ਉਹਨੂੰ ਜਿਹੜੀਆਂ ਨਜ਼ਰਾਂ ਨਾਲ ਵੇਖਿਆ ਜਾਂਦਾ, ਉਹਨੂੰ ਇੰਨੀ ਰਿਸਪੈਕਟ ਨਹੀਂ ਦਿੱਤੀ ਜਾਂਦੀ। ਫਿਰ ਵੀ ਪ੍ਰੀਤ ਆ ਜਿਹੜੀ, ਉਹ ਬੇਸ਼ਰਮ ਜਿਹੀ ਹੋ ਕੇ ਤੁਰੀ ਫਿਰਦੀ ਆ, ਉਹਨੂੰ ਕਿਸੇ ਵੀ ਸ਼ਗਨ ਵਿਹਾਰ ਦੇ ਵਿੱਚ ਸ਼ਾਮਲ ਨਹੀਂ ਕੀਤਾ ਜਾਂਦਾ। ਤੇ ਚਲੋ, ਨਵਜੋਤ ਦੀ ਭੈਣ ਦਾ ਵਿਆਹ ਹੋ ਜਾਂਦਾ ਤੇ ਉਹ ਸਹੁਰੇ ਘਰ ਚਲੀ ਜਾਂਦੀ ਆ। ਨਵਜੋਤ ਦੀ ਭੈਣ ਦੇ ਵਿਆਹ ਨੂੰ 2-3 ਮਹੀਨੇ ਹੋ ਗਏ ਸੀ ਤੇ ਜਿਹੜਾ ਸਾਉਣ ਦਾ ਮਹੀਨਾ ਆ ਜਾਂਦਾ, ਤੀਆਂ ਲੱਗਦੀਆਂ ਹਨਾ, ਕੁੜੀਆਂ ਇਕੱਠੀਆਂ ਹੁੰਦੀਆਂ, ਤਾਂ ਨਵਜੋਤ ਦੀ ਭੈਣ ਆਉਂਦੀ ਆ, ਆਪਣੀਆਂ ਸਹੇਲੀਆਂ ਨਾਲ ਤੀਆਂ 'ਚ ਜਾਂਦੀ ਆ, ਤਿਆਰ ਹੁੰਦੀ ਆ। ਤਾਂ ਫਿਰ ਜਿਹੜੀ ਪ੍ਰੀਤ ਆ, ਉਹ ਬੜਾ ਰੋਂਦੀ ਆ। ਉਹਨੂੰ ਆਪਣੀਆਂ ਸਹੇਲੀਆਂ ਯਾਦ ਆਉਂਦੀਆਂ, ਆਪਣਾ ਪਰਿਵਾਰ ਯਾਦ ਆਉਂਦਾ ਤੇ ਉਹ ਵੀ ਇਹ ਸੋਚਦੀ ਆ ਵੀ ਜੇ ਮੇਰਾ ਵੀ ਐਂ ਚਾਵਾਂ ਲਾਡਾਂ ਨਾਲ ਵਿਆਹ ਹੋਇਆ ਹੁੰਦਾ, ਮੈਂ ਵੀ ਆਪਣੇ ਪੇਕੇ ਘਰ ਜਾਇਆ ਕਰਦੀ। ਤੇ ਉਹ ਆਪਣੇ ਪਰਿਵਾਰ ਨੂੰ ਯਾਦ ਕਰਕੇ ਬਹੁਤ ਰੋਂਦੀ ਆ। ਤੇ ਫਿਰ ਇੱਕ ਦਿਨ ਰੱਖੜੀ ਦਾ ਤਿਉਹਾਰ ਹੁੰਦਾ ਤੀਆਂ ਤੋਂ ਬਾਅਦ, ਉਸ ਦਿਨ ਨਵਜੋਤ ਦੀ ਭੈਣ ਨੇ ਆਪਣੇ ਸਹੁਰੇ ਵਾਪਸ ਜਾਣਾ ਹੁੰਦਾ ਤੇ ਉਹਦੀ ਵੱਡੀ ਭੈਣ ਵੀ ਰੱਖੜੀ ਬੰਨ੍ਹਣ ਆਉਂਦੀ ਆ। ਜਦੋਂ ਉਹ ਦੋਨੋਂ ਭੈਣਾਂ ਨਵਜੋਤ ਦੇ ਰੱਖੜੀ ਬੰਨ੍ਹਦੀਆਂ ਤਾਂ ਰਾਣੀ ਦਾ ਜਿਹੜਾ ਤਰਾਹ ਨਿਕਲ ਜਾਂਦਾ, ਕਿਉਂਕਿ ਉਹ ਸੋਚਦੀ ਆ ਵੀ ਜਿਹੜੇ ਪਰਿਵਾਰ ਦੇ ਵਿੱਚ ਹਨਾ ਮੈਂ ਪਲੀ ਸੀ, ਵੱਡੀ ਹੋਈ ਸੀ, ਵੀ ਮੈਨੂੰ ਰੱਖੜੀ ਵਾਲੇ ਦਿਨ ਮੇਰੇ ਪਰਿਵਾਰ ਵੱਲੋਂ ਹਨਾ ਕਿੰਨੇ ਤੋਹਫੇ ਦਿੱਤੇ ਜਾਂਦੇ ਸੀ, ਤੇ ਵੀ ਅੱਜ ਮੈਂ ਇਹ ਗਲਤੀ ਕੀਤੀ ਆ ਵੀ ਮੈਂ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਤੋਂ ਵੀ ਗਈ। ਤਾਂ ਉਹਨੂੰ ਆਪਣੇ ਕੀਤੇ ਤੇ ਬਹੁਤ ਪਛਤਾਵਾ ਹੁੰਦਾ ਤੇ ਉਹ ਬਹੁਤ ਰੋਂਦੀ ਆ। ਤੇ ਫਿਰ ਨਾ ਉਹ ਆਪਣੀ ਮਾਂ ਨੂੰ ਫੋਨ ਕਰਦੀ ਆ। ਅੱਗੋਂ ਉਹਦੀ ਮਾਂ ਫੋਨ ਚੱਕ ਲੈਂਦੀ ਆ, ਕਿਉਂਕਿ ਅਨਨੋਨ ਨੰਬਰ ਤੋਂ ਹੁੰਦਾ ਹਨਾ। ਜਦੋਂ ਉਹਦੀ ਮੰਮੀ ਹੈਲੋ ਕਹਿੰਦੀ ਆ ਤਾਂ ਪ੍ਰੀਤ ਉੱਚੀ ਉੱਚੀ ਰੋਣ ਲੱਗ ਜਾਂਦੀ ਆ। ਕਹਿੰਦੇ ਮਾਂ ਧੀ ਦਾ ਰਿਸ਼ਤਾ ਹੀ ਇੰਨਾ ਨਜ਼ਦੀਕੀ ਦਾ ਹੁੰਦਾ ਤੇ ਉਹਦੀ ਮਾਂ ਜਿਹੜੀ ਪ੍ਰੀਤ ਦੀ ਆਵਾਜ਼ ਪਛਾਣ ਲੈਂਦੀ ਆ ਤੇ ਉਹ ਕਹਿੰਦੀ ਆ ਵੀ ਪ੍ਰੀਤ, ਤੂੰ ਰੋ ਕਿਉਂ ਰਹੀ ਆ? ਤਾਂ ਉਹ ਦੱਸਦੀ ਆ ਕਿ ਮੰਮੀ, ਮੈਨੂੰ ਆਪਣੀ ਗਲਤੀ ਤੇ ਬਹੁਤ ਪਛਤਾਵਾ, ਵੀ ਅੱਜ ਮੈਂ ਉਸ ਵੇਲੇ ਨੂੰ ਪਛਤਾਉਣੀ ਆ ਵੀ ਜਦੋਂ ਮੈਂ ਘਰੋਂ ਭੱਜ ਕੇ ਹਨਾ ਨਵਜੋਤ ਨਾਲ ਵਿਆਹ ਕਰਵਾਇਆ ਸੀ, ਤੇ ਵੀ ਅੱਜ ਮੈਨੂੰ ਪਤਾ ਵੀ ਤੁਸੀਂ ਮੈਨੂੰ ਕਿਉਂ ਰੋਕਦੇ ਸੀ ਤੇ ਤੁਸੀਂ ਮੈਨੂੰ ਕਿਉਂ ਸਮਝਾਉਂਦੇ ਸੀ। ਵੀ ਹੁਣ ਮੇਰੇ ਕੋਲੇ ਕੋਈ ਚਾਰਾ ਨਹੀਂ ਹਨਾ, ਵੀ ਇਸ ਘਰ ਦੇ ਵਿੱਚ ਨਾ ਤਾਂ ਮੈਨੂੰ ਉਹ ਇੱਜ਼ਤ ਮਿਲੀ ਆ, ਨਾ ਸਤਿਕਾਰ ਮਿਲਿਆ। ਵੀ ਜਦੋਂ ਤੁਸੀਂ ਮੈਨੂੰ ਵਿਆਹ ਕੇ ਤੋਰਿਆ ਹੁੰਦਾ, ਭਾਵੇਂ ਮੇਰਾ ਸਹੁਰਾ ਪਰਿਵਾਰ ਮੈਨੂੰ ਘੱਟ ਰਿਸਪੈਕਟ ਦਿੰਦਾ, ਪਰ ਤੁਸੀਂ ਤਾਂ ਆ ਕੇ ਕਹਿਣ ਜੋਗੇ ਸੀ ਹਨਾ। ਵੀ ਹੁਣ ਤੁਹਾਡਾ ਤਾਂ ਮੈਂ ਆਪਣੀ ਜ਼ਿੰਦਗੀ ਚੋਂ ਸਾਰਾ ਰੋਲ ਹੀ ਖਤਮ ਕਰ ਲਿਆ, ਵੀ ਤੁਹਾਡੀ ਕੋਈ ਗਲਤੀ ਨਹੀਂ, ਮੈਂ ਤੁਹਾਡੇ ਲਾਡ ਪਿਆਰ ਦਾ ਗਲਤ ਫਾਇਦਾ ਉਠਾਇਆ। ਤੇ ਕਹਿੰਦੀ ਚਲੋ ਊਂ ਤਾਂ ਮੈਂ ਇਸ ਜ਼ਿੰਦਗੀ ਨੂੰ ਸਵੀਕਾਰ ਕਰ ਲਿਆ, ਪਰ ਕਹਿੰਦੀ ਮੈਨੂੰ ਬਹੁਤ ਜ਼ਿਆਦਾ ਦੁੱਖ ਆ ਇਸ ਗੱਲ ਦਾ। ਆਪਣੀ ਧੀ ਦੀਆਂ ਗੱਲਾਂ ਸੁਣ ਕੇ ਪ੍ਰੀਤ ਦੀ ਮਾਂ ਵੀ ਰੋਣ ਲੱਗ ਜਾਂਦੀ ਆ ਤੇ ਉਹ ਕਹਿੰਦੀ ਵੀ ਕੋਈ ਗੱਲ ਨਹੀਂ ਪੁੱਤ, ਮੈਂ ਤੇਰੇ ਪਾਪਾ ਨਾਲ ਗੱਲ ਕਰੂੰਗੀ, ਵੀ ਜੇ ਉਹ ਮੰਨ ਗਏ ਤਾਂ ਅਸੀਂ ਤੈਨੂੰ ਮਿਲਣ ਜ਼ਰੂਰ ਆਵਾਂਗੇ।
ਪ੍ਰੀਤ ਦੇ ਪਾਪਾ ਬਲਵੀਰ ਸਿੰਘ ਜਦੋਂ ਸ਼ਾਮ ਨੂੰ ਆਪਣੇ ਦਫ਼ਤਰ ਤੋਂ ਘਰ ਆਉਂਦੇ ਆ, ਤਾਂ ਪ੍ਰੀਤ ਦੀ ਮੰਮੀ ਹਨਾ ਉਹਨਾਂ ਨੂੰ ਚਾਹ ਪਾਣੀ ਦੇਣ ਤੋਂ ਬਾਅਦ ਡਰਦੀ ਡਰਦੀ ਹੋਈ ਦੱਸਦੀ ਆ ਕਿ ਪ੍ਰੀਤ ਦਾ ਫੋਨ ਆਇਆ ਸੀ। ਭਾਵੇਂ ਕਿ ਬਲਵੀਰ ਸਿੰਘ ਨੂੰ ਗੁੱਸਾ ਸੀ ਪ੍ਰੀਤ ਦੇ ਪ੍ਰਤੀ ਹਨਾ ਕਿ ਉਹਨੇ ਮੇਰੀ ਇੱਜ਼ਤ ਖਰਾਬ ਕੀਤੀ ਆ, ਪਰ ਕਹਿੰਦੇ ਹੁੰਦੇ ਮਾਂ ਪਿਓ ਆਪਣੇ ਧੀਆਂ ਦੇ ਲਾਡ ਪਿਆਰ 'ਚ ਇੰਨੇ ਉਲਝੇ ਹੁੰਦੇ ਆ ਕਿ ਉਹ ਇਸ 'ਚੋਂ ਨਿਕਲ ਨਹੀਂ ਸਕਦੇ ਹੁੰਦੇ, ਭਾਵੇਂ ਉਹਨਾਂ ਦੇ ਧੀ ਪੁੱਤ ਜਿੰਨੀ ਵੱਡੀ ਮਰਜ਼ੀ ਗਲਤੀ ਕਰ ਦੇਣ। ਤਾਂ ਬਲਵੀਰ ਸਿੰਘ ਕਹਿੰਦਾ ਵੀ ਚੱਲ ਉਹਨੇ ਤਾਂ ਜਿਹੜੀ ਗਲਤੀ ਕਰਤੀ ਹਨਾ, ਵੀ ਮੈਂ ਆਪਣੀ ਧੀ ਨੂੰ ਸਾਰੀ ਉਮਰ ਇਸ ਤਰ੍ਹਾਂ ਇਸ ਹਾਲਾਤ ਦੇ ਵਿੱਚ ਨਹੀਂ ਵੇਖ ਸਕਦਾ, ਤੇ ਚੱਲ ਆਪਾਂ ਉਹਨੂੰ ਮਿਲਣ ਜਾਵਾਂਗੇ। ਫਿਰ ਨਾ ਬਲਵੀਰ ਸਿੰਘ ਤੇ ਉਹਦੀ ਪਤਨੀ ਉਹਨੂੰ ਮਿਲਣ ਜਾਂਦੇ ਆਪਣੀ ਧੀ ਨੂੰ, ਪ੍ਰੀਤ ਨੂੰ, ਤੇ ਉਹਦਾ ਮਤਲਬ ਸਹੁਰਾ ਘਰ ਵੇਖ ਕੇ ਉਹਨਾਂ ਨੂੰ ਬੜਾ ਦੁੱਖ ਹੁੰਦਾ, ਕਿਉਂਕਿ ਉਹ ਤਾਂ ਸਾਰਾ ਦਿਨ ਇੰਨੀ ਵਧੀਆ ਕੋਠੀ 'ਚ ਰਹਿੰਦੀ ਸੀ, ਵਧੀਆ ਏਸੀ ਲੱਗਿਆ ਸੀ, ਹਰੇਕ ਸਹੂਲਤ ਸੀ, ਤੇ ਜਿਹੜੇ ਘਰ 'ਚ ਉਹ ਵਿਆਹ ਕੇ ਆਈ ਸੀ ਉੱਥੇ ਕੂਲਰ ਵੀ ਹੈ ਨਹੀਂ ਸੀ। ਚਲੋ ਉਹ ਵੇਖਦੇ ਆ ਤੇ ਉਹਨਾਂ ਨੂੰ ਦੁੱਖ ਤਾਂ ਹੁੰਦਾ ਹੀ ਆ, ਫਿਰ ਵੀ ਉਹ ਆਪਣੀ ਧੀ ਨੂੰ ਕਹਿੰਦੇ ਆ ਕਿ ਤੂੰ ਤਾਂ ਹਨਾ ਸਾਡੀ ਇੱਜ਼ਤ ਦਾ ਖਿਆਲ ਨਹੀਂ ਰੱਖਿਆ, ਫਿਰ ਵੀ ਅਸੀਂ ਤੇਰੇ ਨਾਲ ਖੜ੍ਹੇ ਆ। ਤੇ ਫਿਰ ਇੱਕ ਦਿਨ ਨਾ ਪ੍ਰੀਤ ਆਪਣੇ ਪਾਪਾ ਨੂੰ ਕਹਿੰਦੀ ਆ ਕਿ ਮੈਂ ਨਾ ਕਿਸੇ ਚੈਨਲ ਤੇ ਇੰਟਰਵਿਊ ਕਰਨਾ ਚਾਹੁੰਦੀ ਆ। ਤੇ ਉਹ ਹੈਰਾਨ ਹੁੰਦੇ ਆ ਵੀ ਪੁੱਤ ਵੀ ਇੰਟਰਵਿਊ ਕਰਨਾ ਕਿਉਂ ਚਾਹੁੰਦੀ ਆ ਤੂੰ? ਉਹ ਕਹਿੰਦੇ ਵੀ ਨਹੀਂ ਪਾਪਾ, ਮੈਂ ਉੱਥੇ ਹੀ ਤੁਹਾਨੂੰ ਦੱਸੂਗੀ, ਵੀ ਤੁਸੀਂ ਨਾ ਕਿਸੇ ਚੈਨਲ ਵਾਲਿਆਂ ਨਾਲ ਗੱਲ ਕਰੋ, ਵੀ ਮੈਂ ਕਰਨਾ ਚਾਹੁੰਦੀ ਆ ਇੰਟਰਵਿਊ। ਚਲੋ ਉਹਦੇ ਪਾਪਾ ਵੈਸੇ ਤਾਂ ਸੋਚਦੇ ਆ ਵੀ ਇਹਨੇ ਕੀ ਗੱਲ ਕਰਨੀ ਹੋਈ, ਫਿਰ ਵੀ ਉਹ ਨਾ ਆਪਣੀ ਧੀ ਦੀ ਗੱਲ ਮੰਨ ਲੈਂਦੇ ਆ। ਉਹ ਕਿਸੇ ਵੱਡੇ ਚੈਨਲ ਵਾਲਿਆਂ ਨਾਲ ਗੱਲ ਕਰਦੇ ਆ, ਤਾਂ ਫਿਰ ਉੱਥੇ ਪ੍ਰੀਤ ਨਾ ਇੰਟਰਵਿਊ ਦਿੰਦੀ ਆ ਤੇ ਉਹ ਆਪਣੇ ਮਾਧਿਅਮ ਰਾਹੀਂ ਹਨਾ ਸਾਰਾ ਜਿਹੜਾ ਵੀ ਉਹ ਕਹਿੰਦੀ ਆ ਵੀ ਜਿਹੜਾ ਵੀ ਮੈਨੂੰ ਸੁਣ ਰਿਹਾ, ਜਿਹੜੀਆਂ ਵੀ ਧੀਆਂ ਮੈਨੂੰ ਸੁਣ ਰਹੀਆਂ, ਵੀ ਤੁਸੀਂ ਇਸ ਗੱਲ ਤੇ ਗੌਰ ਕਰਿਓ ਵੀ ਕਦੇ ਵੀ ਜਜ਼ਬਾਤੀ ਹੋ ਕੇ ਆਪਣੇ ਮਾਂ ਪਿਓ ਦੀ ਇੱਜ਼ਤ ਨਾ ਰੋਲਿਓ, ਵੀ ਮੈਂ ਜੋ ਗਲਤੀ ਕੀਤੀ ਆ ਵੀ ਮੈਨੂੰ ਉਹਦਾ ਪਛਤਾਵਾ, ਵੀ ਤੁਹਾਡੇ ਸਹੁਰੇ ਘਰ ਤੁਹਾਨੂੰ ਓਨਾ ਮਾਣ ਸਤਿਕਾਰ ਨਹੀਂ ਮਿਲੂਗਾ ਜੇ ਤੁਸੀਂ ਇਸ ਤਰ੍ਹਾਂ ਭੱਜ ਕੇ ਵਿਆਹ ਕਰਵਾਉਂਗੀਆਂ ਤੇ ਤੁਹਾਡੀ ਜ਼ਿੰਦਗੀ ਹੈ ਜਿਹੜੀ ਉਹ ਖਰਾਬ ਹੋ ਜੂਗੀ। ਕਿਉਂਕਿ ਉਹ ਚਾਹੁੰਦੀ ਸੀ ਵੀ ਜਿਹੜੀ ਗਲਤੀ ਕਰਕੇ ਮੈਂ ਆਪਣੀ ਜ਼ਿੰਦਗੀ ਖਰਾਬ ਕੀਤੀ ਆ ਤੇ ਵੀ ਹੋਰ ਬੱਚੀਆਂ ਜਿਹੜੀਆਂ ਉਹ ਇਸ ਤਰ੍ਹਾਂ ਨਾ ਕਰਨ। ਤੇ ਹੌਲੀ ਹੌਲੀ ਬਲਵੀਰ ਸਿੰਘ ਆ ਆਪਣੀ ਧੀ ਨੂੰ ਹਨਾ ਇਸ ਸਦਮੇ ਵਿੱਚੋਂ ਕੱਢਣ ਲਈ ਉਹਦਾ ਪੂਰਾ ਸਾਥ ਦਿੰਦਾ ਤੇ ਉਹਨੂੰ ਕਹਿੰਦਾ ਵੀ ਪੁੱਤ ਤੂੰ ਹੁਣ ਵੀ ਪੜ੍ਹ ਲਾ। ਚੱਲ ਇਹਦੇ ਨਾਲ ਨਾਲ ਉਹ ਆਪਣੀ ਪੜ੍ਹਾਈ ਜਾਰੀ ਰੱਖਦੀ ਆ ਤੇ ਕਿਸੇ ਸੰਸਥਾ ਦੇ ਵਿੱਚ ਨਾਲ ਨਾਲ ਕੰਮ ਕਰਦੀ ਆ ਉਹ। ਭਾਵੇਂ ਕਿ ਬਲਵੀਰ ਸਿੰਘ ਦੀ ਧੀ ਪ੍ਰੀਤ ਨੇ ਬਹੁਤ ਵੱਡੀ ਗਲਤੀ ਕੀਤੀ ਸੀ, ਪਰ ਫਿਰ ਵੀ ਬਲਵੀਰ ਸਿੰਘ ਇਹ ਚਾਹੁੰਦਾ ਸੀ ਕਿ ਉਹਦੀ ਧੀ ਨੂੰ ਸਮਾਜ ਦੇ ਵਿੱਚ ਮਾਣ ਸਤਿਕਾਰ ਮਿਲੇ ਤੇ ਉਹ ਚੈਨਲ ਦੇ ਮਾਧਿਅਮ ਰਾਹੀਂ ਉਹ ਵੀ ਕਹਿੰਦਾ ਕਿ ਮੇਰੀ ਧੀ ਨੇ ਗਲਤੀ ਕੀਤੀ ਆ ਹਨਾ, ਮੈਨੂੰ ਵੀ ਲੋਕਾਂ ਨੇ ਮਤਲਬ ਟਿੱਚਰਾਂ ਕੀਤੀਆਂ, ਮੇਰਾ ਵੀ ਸਮਾਜ ਦੇ ਵਿੱਚ ਰੁਤਬਾ ਘਟਿਆ, ਪਰ ਜੇ ਮੇਰੀ ਧੀ ਨੂੰ ਇਸ ਗੱਲ ਦਾ ਅਹਿਸਾਸ ਹੋਇਆ ਤਾਂ ਵੀ ਮੈਂ ਚਾਹੁੰਦਾ ਵੀ ਮੇਰੀ ਧੀ ਦੂਜਿਆਂ ਲਈ ਰੋਲ ਮਾਡਲ ਬਣੇ। ਤੇ ਫਿਰ ਉਹ ਇੱਕ ਜਿਹੜੀ ਸਮਾਜ ਸੇਵੀ ਸੰਸਥਾ ਦੇ ਵਿੱਚ ਕੰਮ ਕਰਦੀ ਆ ਤੇ ਇਸ ਤਰ੍ਹਾਂ ਉਹ ਨਾ ਕਨਵੈਨਸ਼ਨਾਂ ਕਰਦੀ ਆ, ਕੋਈ ਵੀ ਪ੍ਰੋਗਰਾਮ ਹੁੰਦਾ ਉੱਥੇ ਜਾ ਕੇ ਉਹ ਦੱਸਦੀ ਆ ਕਿ ਇਸ ਤਰ੍ਹਾਂ ਦੀ ਗਲਤੀ ਕਿਸੇ ਵੀ ਬੱਚੀ ਨੂੰ ਨਹੀਂ ਕਰਨੀ ਚਾਹੀਦੀ।
ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।